ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ B B N Punjab ਤੇ ਮੈਂ ਹਾਂ ਤੁਹਾਡਾ ਹੋਸਟ ਸਤਨਾਮ ਸਿੰਘ ਚਾਹਲ। ਅੱਜ ਦਾ ਜਿਹੜਾ ਵਿਸ਼ਾ ਹੈ, ਫਿਰ ਖੇਡਾਂ ਨਾਲ ਸੰਬੰਧਿਤ ਰਹੇਗਾ। ਸਾਡੇ ਪੁਲਿਸ ਵਿਭਾਗ ਤੋਂ ਸਾਰੀ ਟੀਮ ਮੌਜੂਦ ਹੈ। ਇਸ ਵੇਲੇ ਨਵਾਂਸ਼ਹਿਰ ਤੋਂ ਆਪਾਂ ਲਾਈਵ ਜੁੜੇ ਹਾਂ। ਐਥਲੈਟਿਕ ਮੀਟ ਕਰਵਾਇਆ ਜਾ ਰਿਹਾ ਐਸ ਬੀ ਐਸ ਨਗਰ ਪੁਲਿਸ ਵੱਲੋਂ ਤੇ ਇੱਕ ਵਾਰ ਸਰ ਹੁਣਾਂ ਦੇ ਨੇੜੇ ਲੈ ਚੱਲਦੇ ਹਾਂ ਤੇ ਵਨ ਬਾਈ ਵਨ ਕਰਕੇ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਕਿ ਕਿਸ ਤਰ੍ਹਾਂ ਦਾ ਇਵੈਂਟ ਰਹੇਗਾ ਤੇ ਕੀ ਜਾਣਕਾਰੀ ਹੈ। ਸੋ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਆ ਜਾਂ ਜਿਹੜੇ ਬੱਚੇ ਦੇਖ ਰਹੇ, ਉਹ ਜ਼ਰੂਰ ਇਸ ਵਿੱਚ ਹਿੱਸਾ ਲੈਣਾ। ਤੋਂ ਅਗਲੀ ਗੱਲ ਕਰਵਾਉਣਾ ਜੀ, ਜਿਹਨਾਂ ਨੂੰ ਮਰਜ਼ੀ ਦੇ ਦਿਓ। ਜੀ।
ਅ, ਜਿੰਨੀ ਠੰਡ ਹੈ, ਉਨਾ ਹੀ ਸਾਡਾ ਜੋਸ਼ ਵੱਧ ਹੈ।
ਜੀ।
ਸੋ ਅਸੀਂ ਅੱਜ ਤਤਪਰ ਹਾਂ ਇਹ ਆਰਗੇਨਾਈਜ਼ ਕਰਨ ਨੂੰ ਜਿਹੜਾ ਇਵੈਂਟ
ਜੀ ਜੀ ਤੇ ਕਿਸ ਤਰ੍ਹਾਂ ਦਾ ਇਵੈਂਟ ਰਹੇਗਾ ਜੀ?
ਇਵੈਂਟ ਜਿਹੜਾ ਡਾਕਟਰ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਵੱਲੋਂ, ਉਹਨਾਂ ਦੀ ਅਗਵਾਈ 'ਚ ਉਲੀਕਿਆ ਗਿਆ ਪੁਲਿਸ ਵੱਲੋਂ ਕਿ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਆ, ਉਹਨਾਂ ਨੂੰ ਅਸੀਂ ਨਸ਼ਿਆਂ ਵੱਲੋਂ ਖਿੱਚ ਕੇ ਗਰਾਊਂਡ 'ਚ ਲਿਆ ਸਕੀਏ, ਖੇਡਾਂ 'ਚ ਲਾ ਸਕੀਏ ਔਰ ਸਿੱਧਾ ਜਿਹੜਾ ਸਾਡਾ ਸਮਾਜ ਹੈਗਾ ਉਹ ਸਿਰ
ਤੇ ਜਿਹੜੇ ਦਰਸ਼ਕ ਹਲੇ ਘਰੇ ਬੈਠੇ, ਉਹਨਾਂ ਨੂੰ ਕੀ ਸੰਦੇਸ਼ ਹੈ ਜਿਹੜੇ ਬੱਚੇ?
ਉਹਨਾਂ ਨੂੰ ਵੀ ਸੰਦੇਸ਼ ਹੈ ਕਿ ਆਪਣੇ ਰਜਾਈਆਂ ਛੱਡ ਕੇ ਗਰਾਊਂਡ ਵੱਲ ਨੂੰ ਸਿੱਧੇ।
ਜੀ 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 ਸੋ ਧੰਨਵਾਦ ਤੁਹਾਡਾ ਜੀ ਤੇ ਅੱਗੇ ਅੱਗੇ ਦੇਣਾ ਮਾਈਕ ਜੀ।
ਮੈਂ ਪ੍ਰਿੰਸੀਪਲ ਆਈਟੀਆਈ ਨਵਾਂਸ਼ਹਿਰ ਓਮਕਾਰ ਸਿੰਘ ਸ਼ੀਮਾਨ।
ਜੀ।
ਸਰ, ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਸਾਡੀ ਗਰਾਊਂਡ ਦੇ ਵਿੱਚ ਐਸਐਸਪੀ ਸਾਹਿਬ ਵੱਲੋਂ ਔਰ ਡੀਐਸਪੀ ਸਾਹਿਬ ਨੇ ਹੁਣੇ ਹੀ ਦੱਸਿਆ ਕਿ ਡਰੱਗਸ ਦੇ ਖਿਲਾਫ ਇਹ ਐਥਲੈਟਿਕ ਮੀਟ ਹੋ ਰਹੀ ਹੈ। ਇਹਦੇ ਲਈ ਮੈਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ, ਕਿਉਂਕਿ ਇਹ ਜ਼ਿਲ੍ਹੇ ਦਾ ਇੱਕ ਮੇਨ ਕੈਂਪ ਆ ਆਈਟੀਆਈ ਨਵਾਂਸ਼ਹਿਰ, ਜਿੱਥੇ ਅਕਸਰ ਇਦਾਂ ਦੇ ਪ੍ਰੋਗਰਾਮ ਹੁੰਦੇ ਰਹਿੰਦੇ ਆ।
ਜੀ।
ਪਰ ਆਹ ਜਿਹੜਾ ਇੱਕ ਫੰਕਸ਼ਨ ਆ, ਇਹ ਖਾਸ ਕਰਕੇ ਨੌਜਵਾਨਾਂ ਵਾਸਤੇ ਬੜਾ ਉੱਤਮ ਆ।
ਜੀ ਜੀ ਜੀ।
ਠੰਡ ਦਾ ਮੌਸਮ ਆ, ਤੁਸੀਂ ਗੱਲ ਕੀਤੀ ਆ, ਠੰਡ ਨੂੰ ਦੂਰ ਤਾਂ ਇੱਕੋ ਤਰੀਕੇ ਨਾਲ ਕੀਤਾ ਜਾ ਸਕਦਾ, ਪ੍ਰੈਕਟਿਸ ਕਰਕੇ, ਵਰਜਿਸ਼ ਕਰਕੇ, ਦੌੜ ਲਾ ਕੇ।
ਜੀ।
ਅੱਜ ਦਾ ਜੋ ਸਮਾਂ ਹੈ, ਆਪਾਂ ਸਾਰੇ ਜਾਣਦੇ ਹਾਂ ਕਿ ਬਿਮਾਰੀਆਂ ਨੇ ਘੇਰਿਆ ਹੋਇਆ ਹਰੇਕ ਇਨਸਾਨ। ਅਗਰ ਬਿਮਾਰੀਆਂ ਤੋਂ ਬਚਣਾ, ਡਾਕਟਰਾਂ ਕੋਲ ਜਾਣ ਤੋਂ ਬਚਣਾ, ਤਾਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ।
ਜੀ ਜੀ
ਜਿੰਨੇ ਵੀ ਲੋਕ ਘਰਾਂ 'ਚ ਬੈਠੇ ਰਜਾਈਆਂ ਲੈ ਕੇ ਜਾਂ ਪਿੰਡਾਂ ਦੇ ਵਿੱਚ ਨੌਜਵਾਨ ਘੁੰਮਦੇ ਆ, ਉਹਨਾਂ ਨੂੰ ਇਹ ਬੇਨਤੀ ਆ ਕਿ ਤੁਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਵਿੱਚ ਆਓ ਤਾਂ ਕਿ ਆਪਣੇ ਪੰਜਾਬ ਨੂੰ ਆਪਾਂ ਨਰੋਆ ਪੰਜਾਬ ਬਣਾ ਸਕੀਏ, ਇੱਕ ਤੰਦਰੁਸਤ ਪੰਜਾਬ ਬਣਾ ਸਕੀਏ।
ਜੀ।
ਮੈਂ ਐਸਐਸਪੀ ਸਾਹਿਬ ਦਾ, ਐਸਐਸਪੀ ਸਾਹਿਬ ਔਰ ਡੀਸੀ ਸਾਹਿਬ, ਮਾਨਯੋਗ ਮੈਡਮ ਜੀ ਅ, ਅ, ਨਰੇਸ਼ ਕੁਮਾਰੀ ਜੀ, ਬੜਾ ਨਾਮ, ਬੜੇ ਅਹੁਦੇ ਨੇ ਉੱਚੇ ਉੱਚੇ ਖੜੇ ਨਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਸ ਆਈਟੀਆਈ ਨੂੰ ਅੱਜ ਭਾਗ ਲਾਏ ਆ। ਔਰ ਮੈਂ ਆਸ ਕਰਦਾ ਕਿ ਇਸ ਸੁਨੇਹੇ ਨੂੰ ਨੌਜਵਾਨ ਖਿੜੇ ਮੱਥੇ ਲੈਣਗੇ ਔਰ ਆਪਣੀ ਜ਼ਿੰਦਗੀ ਨੂੰ ਤੰਦਰੁਸਤ ਬਣਾਉਣ ਦੇ ਲਈ, ਪੰਜਾਬ ਨੂੰ ਮੋਹਰੇ ਲਿਆਉਣ ਦੇ ਲਈ ਆਪਣਾ ਹਿੱਸਾ ਪਾਉਣਗੇ। ਮੈਂ ਇੱਕ ਹੋਰ ਸੁਨੇਹਾ ਲਾਉਣਾ ਚਾਹੁੰਦਾ ਇਸ ਗਰਾਊਂਡ ਵਾਸਤੇ ਜਿੰਨੇ ਵੀ ਸੱਜਣ ਸੁਣਦੇ ਆ, ਅਫਸਰ ਸਾਹਿਬਾਨ, ਉਹਨਾਂ ਨੂੰ ਇਹ ਬੇਨਤੀ ਹੈ ਕਿ ਇਸ ਗਰਾਊਂਡ ਨੂੰ ਅਸੀਂ ਹੋਰ ਵਧੀਆ ਬਣਾਉਣਾ ਤਾਂ ਕਿ ਇਸ ਕੈਂਪ ਨੂੰ ਲੋਕ ਦੂਰੋਂ ਦੂਰੋਂ ਦੇਖਣ ਆਉਣ। ਉਹਦੇ ਲਈ ਮੈਂ ਪ੍ਰਿੰਸੀਪਲ ਤੁਹਾਡੇ ਨਾਲ ਵਾਅਦਾ ਕਰਦਾ ਕਿ ਸਾਰੇ ਹੀ ਐਨ ਆਰ ਆਈ ਵੀਰਾਂ ਦਾ, ਸ਼ਹਿਰ ਦੀ ਜਿੰਨੀ ਵੀ ਅ, ਮਲਾਈ ਵੀਰ ਨੇ ਸਾਰੇ ਜਿਹੜੇ ਸੇਵਾ ਕਰਨੀ ਚਾਹੁੰਦੇ ਆ, ਉਹਨਾਂ ਦੇ ਚਰਨਾਂ 'ਚ ਇਹ ਬੇਨਤੀ ਹੈ ਕਿ ਤੁਸੀਂ ਇੱਕ ਵਾਰ ਜ਼ਰੂਰ ਆਈਟੀਆਈ ਆਓ, ਪ੍ਰਿੰਸੀਪਲ ਦਫ਼ਤਰ ਆਓ। ਆਪਾਂ ਇਸ ਗਰਾਊਂਡ ਨੂੰ ਨੈਸ਼ਨਲ ਲੈਵਲ ਤੱਕ ਬਣਾਉਣਾ, ਕਿਉਂਕਿ ਇੱਥੇ ਵੱਡੇ ਵੱਡੇ ਹੋਰ ਟੂਰਨਾਮੈਂਟ ਕਰਾਉਣ ਦੀ ਮੇਰੀ ਇੱਛਾ ਹੈ।
ਜੀ।
ਸੋ ਮੈਂ ਚਾਹੁੰਦਾ ਕਿ ਤੁਸੀਂ ਇੱਕ ਵਾਰੀ ਸਾਡਾ ਸਹਿਯੋਗ ਦਿਓ ਤਾਂ ਕਿ ਆਪਾਂ ਇਸ ਗਰਾਊਂਡ ਨੂੰ ਹੋਰ ਵਧੀਆ ਤਰੀਕੇ ਨਾਲ ਸਵਾਰ ਸਕੀਏ, ਬਣਾ ਸਕੀਏ। ਬਹੁਤ ਬਹੁਤ ਧੰਨਵਾਦ ਜੀ, thank you.
ਬਹੁਤ ਧੰਨਵਾਦ ਜੀ ਕੀਮਤੀ ਵਿਚਾਰ ਦੇਣ ਲਈ।